ਵੀ ਸ਼ਹੀਦ ਆਜ਼ਮ ਦੀ ਵੀ ਪਾਲਿਸੀ ਨੂੰ ਵੀ ਅਸੀਂ ਮੰਨਦੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਪਾਲਿਸੀ ਨੂੰ ਵੀ ਨਹੀਂ ਮੰਨਦੇ। ਔਰ ਬਾਬਾ ਸਾਹਿਬ ਜਿਹੜੇ ਕਹਿੰਦੇ ਸੀ ਕਿ ਐਜੂਕੇਸ਼ਨ ਸਾਰਿਆਂ ਲਈ ਫ੍ਰੀ ਕਰ ਦਿਓ, ਤੇ ਇੱਥੇ ਐਜੂਕੇਸ਼ਨ ਫ੍ਰੀ ਤਾਂ ਕੀ ਕਰਨੀ ਆ, ਇੰਨੀ ਕੁ ਮਹਿੰਗੀ ਕਰ ਰਹੀ ਹੈ ਸਰਕਾਰ ਕਿ ਜਿਹੜੇ 80-85% ਲੋਕ ਆ, ਇਹ ਤਾਂ ਐਜੂਕੇਸ਼ਨ ਲੈਣ ਦਾ ਸੁਪਨਾ ਛੱਡ ਦੇਣਗੇ। ਇਹ ਤਾਂ ਸਿਰਫ ਤੇ ਸਿਰਫ ਗੁਲਾਮੀ ਕਰਨ ਵਾਲੇ ਬਣ ਜਾਣਗੇ। ਸੋ ਇਹ ਕੁਹਾੜਾ ਜਿਹੜਾ ਗਰੀਬਾਂ ਤੇ ਚਲਾਇਆ ਗਿਆ, ਇਹ ਮੈਨੂੰ ਇਹ ਲੱਗਦਾ ਆ ਕਿ ਅਨੁਸੂਚਿਤ ਜਾਤੀ ਲੋਕਾਂ ਦੀ ਐਜੂਕੇਸ਼ਨ ਪਿੱਛੇ ਚੱਲ ਜਵੇ, ਉਹ ਡਰਦੇ ਇੱਧਰ ਨੂੰ ਤੁਰਨ ਹੀ ਨਾ। ਜਿਹੜੇ ਬੱਚੇ ਸੁਪਨਾ ਲੈਣਗੇ, ਉਹ ਮਾਂ-ਬਾਪ ਨੂੰ ਕੀ ਕਹਿਣਗੇ ਵੀ ਤੁਸੀਂ ਦਿਹਾੜੀ ਕਰਨ ਵਾਲੇ ਜੰਮੇ ਕਿਉਂ ਸੀ? ਮੈਂ ਪੜ੍ਹਨਾ ਚਾਹੁੰਦਾ, ਮੇਰੇ ਕੋਲ ਪੈਸਾ ਹੈ ਨਹੀਂ, ਸ਼ੋਰਟੀ ਮੇਰੀ ਕੋਈ ਦਿੰਦਾ ਨਹੀਂ, ਤੇ ਗਵਰਨਮੈਂਟ ਕਾਹਦੇ ਲਈ ਹੈ ਫਿਰ? ਕੋਈ ਵੀ ਸਰਕਾਰ ਜਿਹੜੀ ਐਜੂਕੇਸ਼ਨ ਦਾ ਭੱਠਾ ਬਿਠਾਉਣਾ ਚਾਹੁੰਦੀ ਹੈ, ਲੋਕਾਂ ਨੂੰ ਉਸ ਸਰਕਾਰ ਦਾ ਕਦੀ ਵੀ ਸਾਥ ਨਹੀਂ ਦੇਣਾ ਚਾਹੀਦਾ।
ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਦਿਨੀ ਇੱਕ POSU-NAMA ਚੈਨਲ ਦੇ ਉੱਪਰ ਐਪੀਸੋਡ ਟੈਲੀਕਾਸਟ ਹੋਇਆ ਸੀ, ਜਿਸ ਐਪੀਸੋਡ ਦਾ ਸਿੱਧੇ ਦਾ ਸਿੱਧਾ ਸੰਬੰਧ ਬੱਚਿਆਂ ਦੀ ਲਾਈਫ ਦੇ ਨਾਲ ਹੈ ਔਰ ਖਾਸ ਕਰਕੇ MBBS ਕਰ ਰਹੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ, ਇਹ ਸਾਰਾ ਹੀ ਜੋ ਕਨਸੈਪਟ ਸੀ ਉਸ ਐਪੀਸੋਡ ਦੇ ਵਿੱਚ ਸੀ ਕਿ ਹੁਣ ਬੱਚਿਆਂ ਨੂੰ MBBS ਕਰਨ ਤੋਂ ਪਹਿਲਾਂ ਜੇਕਰ ਉਹ MBBS ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ 20 ਲੱਖ ਰੁਪਏ ਦਾ ਜਿਹੜਾ ਬੌਂਡ ਹੈ ਉਹ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ ਭਰਾਉਣਾ ਪਏਗਾ। ਮਤਲਬ ਨੌਕਰੀ ਤੋਂ ਪਹਿਲਾਂ ਸਟੱਡੀ ਕਰਨ ਲਈ, ਸਿਰਫ ਸਟੱਡੀ ਕਰਨ ਵਾਸਤੇ 20 ਲੱਖ ਰੁਪਏ ਦਾ ਬੌਂਡ ਭਰਾਉਣਾ ਪਏਗਾ। ਹੁਣ ਸਵਾਲ ਇੱਥੇ ਹੈ ਕਿ ਕੀ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ ਹੀ ਬੌਂਡ ਭਰਾਉਣਾ ਪਏਗਾ ਜਾਂ ਇਹ ਸ਼ਰਤ ਜਿਹੜੀ ਹੈ ਉਹ ਪ੍ਰਾਈਵੇਟ ਕਾਲਜਾਂ ਦੇ ਉੱਪਰ ਵੀ ਲਾਗੂ ਹੁੰਦੀ ਹੈ? ਜੇ ਪ੍ਰਾਈਵੇਟ ਕਾਲਜਾਂ ਦੇ ਉੱਪਰ ਲਾਗੂ ਇਹ ਸ਼ਰਤ ਨਹੀਂ ਹੁੰਦੀ ਤਾਂ ਇਸ ਦਾ ਕੀ ਮਤਲਬ ਹੈ? ਜੇ ਸਰਕਾਰੀ ਮੈਡੀਕਲ ਕਾਲਜਾਂ ਦੇ ਉੱਪਰ ਇਹ ਸ਼ਰਤ ਲਾਗੂ ਹੁੰਦੀ ਹੈ ਤਾਂ ਇਸ ਦਾ ਕੀ ਮਤਲਬ ਹੈ? ਅੱਜ ਇਸ ਵਿਸ਼ੇ ਨੂੰ ਲੈ ਕੇ ਸੈਕੰਡ ਐਪੀਸੋਡ ਦੇ ਵਿੱਚ ਇੱਕ ਵਾਰ ਫਿਰ ਮੇਰੇ ਨਾਲ ਜੁੜੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਉਹਨਾਂ ਦੇ ਨਾਲ ਇਸ ਵਿਸ਼ੇ ਨੂੰ ਲੈ ਕੇ ਔਰ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ ਔਰ ਖਾਸ ਕਰਕੇ ਗਰੀਬ ਵਰਗ ਦੇ ਬੱਚੇ ਜਿਹੜੇ ਉਹ ਜਾਣ ਤਾਂ ਕਿੱਥੇ ਜਾਣ, ਕੀ ਉਹ ਇਹ ਸ਼ਰਤਾਂ ਪੂਰੀਆਂ ਕਰ ਸਕਣਗੇ, ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਪਿਛਲੇ ਦਿਨੀ ਆਪਾਂ ਇੱਕ ਐਪੀਸੋਡ ਕੀਤਾ ਸੀ ਔਰ ਜਿਹਦੇ ਬਹੁਤ ਅੱਛੇ ਕਮੈਂਟਸ ਵੀ ਆਏ ਨੇ, ਫੋਨਸ ਵੀ ਆਏ ਨੇ ਕਿ ਇਹ ਤਾਂ ਸਰਕਾਰ ਦੀ ਕਰਨੀ ਤੇ ਕਥਨੀ ਵਿੱਚ ਕਾਫੀ ਅੰਤਰ ਹੈ। ਉਸ ਦੇ ਵਿੱਚ ਇੱਕ ਕੁਐਸਚਨ ਸੀ ਕਿ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ 20 ਲੱਖ ਰੁਪਏ ਦਾ ਬੌਂਡ ਭਰਾਉਣਾ ਪਏਗਾ MBBS ਜੇਕਰ ਤੁਸੀਂ ਕਰਨੀ ਹੈ। ਕੀ ਇਹ ਬੌਂਡ ਸਿਰਫ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ ਹੈ ਜਾਂ ਫਿਰ ਪ੍ਰਾਈਵੇਟ ਵਿੱਚ ਵੀ ਦੇਣਾ ਪਏਗਾ ਸਰ?
ਸਹੋਤਾ ਸਾਹਿਬ, ਤੁਹਾਡੇ ਦਰਸ਼ਕਾਂ ਨੂੰ ਇਹ ਗੱਲ ਮੈਂ ਦੱਸਣੀ ਚਾਹੁੰਦਾ ਕਿ ਸਰਕਾਰੀ ਕਾਲਜਾਂ ਦੇ ਵਿੱਚ ਇਹ ਪੰਜਾਬ ਸਰਕਾਰ ਨੇ ਕੀਤਾ।
ਜੀ।
ਸਰਕਾਰੀ ਕਾਲਜ ਦੀ ਸੀਟ ਲੈਣ ਲਈ ਹਰ ਬੱਚਾ ਵੱਧ ਤੋਂ ਵੱਧ ਮਿਹਨਤ ਕਰਦਾ ਤਾਂ ਕਿ ਉਹ ਮੈਰਿਟ ਦੇ ਵਿੱਚ ਆ ਕੇ ਸਰਕਾਰੀ ਕਾਲਜਾਂ ਦੀ ਫੀਸ ਜਿਹੜੀ ਹੈ, ਜਦੋਂ ਪੰਜਾਬ ਕੋਟੇ ਚੋਂ ਸੀਟ ਮਿਲ ਜਾਂਦੀ ਹੈ ਤੇ ਫੀਸ ਬਹੁਤ ਘੱਟ ਹੈ। ਬਹੁਤ ਘੱਟ ਨਹੀਂ ਕਹਿ ਸਕਦੇ, ਹੈ ਤਾਂ ਜ਼ਿਆਦਾ, ਪਰ ਕੰਪੈਰੀਟਿਵਲੀ ਪ੍ਰਾਈਵੇਟਲੀ ਤੇ ਜਾਂ ਦੂਜੀਆਂ ਸੀਟਾਂ ਤੇ ਜਦੋਂ ਅਸੀਂ ਜਾਂਦੇ ਆ ਤੇ ਉੱਥੇ ਫੀਸ ਵੱਧ ਆ।
ਜੀ।
ਹੁਣ ਸਰਕਾਰੀ ਕੋਟੇ ਲਈ ਬੱਚਾ 20 ਲੱਖ ਦਾ ਬੌਂਡ ਦੇਵੇ, ਇਹ ਇੱਕ ਬੜੀ ਹੈਰਾਨੀ ਆਈ ਹੈ ਕਿ ਸਰਕਾਰ ਤਾਂ ਕਹਿੰਦੀ ਸੀ ਮੈਂ ਰੰਗਲਾ ਪੰਜਾਬ ਬਣਾਉਣਾ। ਹੁਣ ਰੰਗਲੇ ਪੰਜਾਬ ਦੇ ਵਿੱਚ ਕੀ ਬੁੱਢੇ ਨਚਾਉਣੇ ਨੇ? ਜਿਹੜੇ ਵਿਦਿਆਰਥੀ ਆ, ਜਿਨ੍ਹਾਂ ਦਾ ਭਵਿੱਖ ਜਿਨ੍ਹਾਂ ਨੇ ਹਾਲੇ ਬਣਾਇਆ ਨਹੀਂ, ਉਹਨਾਂ ਦੇ ਉੱਤੇ ਐਡਾ ਵੱਡਾ ਕੁਹਾੜਾ ਚਲਾ ਦਿੱਤਾ ਕਿ ਤੁਸੀਂ ਮੈਰਿਟ ਕਲੀਅਰ ਕਰਕੇ ਆਓ, ਟੌਪ ਤੇ ਕਰਕੇ ਆਓ, ਤੁਹਾਨੂੰ ਸੀਟ ਅਲਾਟ ਹੋ ਜਾਊ, ਪਰ ਸਟੱਡੀ ਕਰਨ ਤੋਂ ਪਹਿਲਾਂ 20 ਲੱਖ ਰੁਪਏ ਦਾ ਬੌਂਡ ਤੁਹਾਨੂੰ ਸਰਕਾਰੀ ਕਾਲਜ ਦੇ ਵਿੱਚ ਦੇਣਾ ਪਊਗਾ। ਹੁਣ ਜਿਹੜੇ ਬੰਦੇ ਰੋਟੀਓਂ ਆਵਾਜ਼ਾਰ ਆ, ਕਿਸੇ ਦਾ ਬਾਪ ਹੈ ਨਹੀਂ, ਜੇ ਹੈ ਤਾਂ ਮਜ਼ਦੂਰੀ ਕਰਦਾ, ਮਜ਼ਦੂਰੀ ਦੇ ਵਿੱਚ ਕੀ ਬਚਦਾ, ਕਿਵੇਂ ਘਰ ਚਲਾਉਣਾ, ਪਰ ਬੱਚੇ ਨੂੰ ਇੱਕ ਜਨੂੰਨ ਆ ਕਿ ਮੈਂ ਕੁਝ ਬਣਾਂ।
ਜੀ।
ਉਸ ਜਨੂੰਨ ਨੂੰ ਲੈ ਕੇ ਉਹ ਬੰਦਾ, ਬੱਚਾ ਮਿਹਨਤ ਬਹੁਤ ਕਰਦਾ ਦਿਨ ਰਾਤ, ਕਿਉਂਕਿ ਮੈਡੀਕਲ ਦੀ ਪੜ੍ਹਾਈ ਸਭ ਤੋਂ ਟਫ ਆ।
ਜੀ।
ਉਹ ਦਿਨ ਰਾਤ ਮਿਹਨਤ ਕਰਕੇ ਟੌਪ ਦੇ ਵਿੱਚ ਆ ਕੇ ਬ੍ਰਿਲੀਅੰਟ ਸਟੂਡੈਂਟ ਬਣ ਕੇ ਉਹਨੂੰ ਸੀਟ ਅਲਾਟ ਹੁੰਦੀ ਹੈ। ਪਰ ਜਦੋਂ ਉਹ ਸੀਟ ਤੇ ਜਾਊਗਾ, ਹੁਣ ਪ੍ਰਿੰਸੀਪਲ ਪਹਿਲਾਂ ਉਹਨੂੰ ਕਹੂਗਾ ਵੀ ਤੇਰੀਆਂ ਕਲਾਸਾਂ ਤਾਂ ਸਟਾਰਟ ਕਰ ਸਕਦਾ, ਪਹਿਲਾਂ ਸ਼ੋਰਟੀ 20 ਲੱਖ ਦੀ ਲੈ ਕੇ ਆ। ਹੁਣ ਸ਼ੋਰਟੀ ਬੌਂਡ ਕੌਣ ਦਊਗਾ ਉਹਨੂੰ? ਗਰੀਬ ਨੂੰ ਤਾਂ ਕੋਈ ਨੇੜੇ ਨਹੀਂ ਲੱਗਣ ਦਿੰਦਾ।
ਬਿਲਕੁਲ।
ਹੁਣ ਕੁਐਸਚਨ ਜਿਹੜਾ ਤੁਹਾਡਾ ਸੈਕੰਡ ਆ ਕਿ ਪ੍ਰਾਈਵੇਟ ਵਿੱਚ ਕਿਉਂ ਨਹੀਂ? ਇੱਕ ਤਾਂ ਪ੍ਰਾਈਵੇਟ ਦੇ ਵਿੱਚ ਨਾ ਹੋਣ ਦਾ ਕਾਰਨ ਆ ਕਿ ਜਿਹੜੇ ਘੱਟ ਨੰਬਰਾਂ ਵਾਲੇ ਬੱਚੇ ਆ, ਉਹ ਪ੍ਰਾਈਵੇਟ ਨੂੰ ਲਾਈਕ ਕਰਦੇ ਆ।
ਜੀ।
ਕਿਉਂਕਿ ਉਹਨਾਂ ਕੋਲ ਪੈਸਾ ਆ, ਪ੍ਰਾਈਵੇਟ ਵਾਲਿਆਂ ਨੂੰ ਰੱਖਿਆ ਹੀ ਨਹੀਂ ਇਸ ਕਰਕੇ। ਤੇ ਗਵਰਨਮੈਂਟ ਆਪਣੇ ਅਦਾਰੇ ਜਿਹੜੇ ਆ ਉਹ ਖਤਮ ਕਰਨਾ ਚਾਹੁੰਦੀ ਹੈ। ਪਹਿਲਾਂ ਤਾਂ ਪੰਜਾਬ ਗਵਰਨਮੈਂਟ ਕਹਿੰਦੀ ਸੀ ਜਾਂ ਸਾਰੇ ਲੀਡਰ ਰਾਜਨੀਤਿਕ ਲੋਕ ਕਹਿੰਦੇ ਸੀ ਕਿ ਸੈਂਟਰ ਨੇ ਸਾਰੇ ਪਬਲਿਕ ਅੰਡਰਟੇਕਿੰਗ ਵੇਚ ਦਿੱਤੇ।
ਜੀ।
ਕੀ ਹੁਣ ਪੰਜਾਬ ਗਵਰਨਮੈਂਟ ਵੀ ਉਧਰ ਨੂੰ ਜਾ ਰਹੀ ਹੈ ਕਿ ਅਸੀਂ ਅਦਾਰੇ ਵੇਚ ਦਈਏ? ਜੇਕਰ ਸਰਕਾਰੀ ਕਾਲਜ ਦੇ ਵਿੱਚ ਕੀਤਾ ਸੀ ਤਾਂ ਪ੍ਰਾਈਵੇਟ ਦੇ ਵਿੱਚ ਕਿਉਂ ਨਹੀਂ ਕੀਤਾ?
ਬਿਲਕੁਲ।
ਪ੍ਰਾਈਵੇਟ ਦੇ ਵਿੱਚ ਮੈਂ ਤਾਂ ਕਹਿੰਦਾ 20 ਦੀ ਬਜਾਏ 40 ਲੱਖ ਦਾ ਕਰਨਾ ਚਾਹੀਦਾ ਸੀ।
ਬਿਲਕੁਲ।
ਇਹਦਾ ਮਤਲਬ ਤੁਸੀਂ ਗਰੀਬਾਂ ਦੇ ਉੱਤੇ ਕੁਹਾੜਾ ਚਲਾ ਰਹੇ ਆ।
ਔਰ ਪ੍ਰਾਈਵੇਟ ਨੂੰ ਤੁਸੀਂ ਪ੍ਰੋਤਸਾਹਿਤ ਕਰ ਰਹੇ ਆ, ਉਹਨਾਂ ਨੂੰ ਪ੍ਰਮੋਟ ਕਰ ਰਹੇ ਆ ਕਿ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋ, ਤੇ ਉੱਥੇ ਜਿਹੜੇ ਡਾਕਟਰ ਬਣ ਕੇ ਨਿਕਲਦੇ ਆ, ਦੂਜੇ ਪਾਸੇ ਕਹਿ ਦਿੰਦੇ ਜੀ ਸ਼ਡਿਊਲਡ ਕਾਸਟ ਨੂੰ ਅਕਲ ਨਹੀਂ, ਗਰੀਬ ਲੋਕ ਆ। ਪਰ ਉਹ ਜਿਹੜੀ ਮਿਹਨਤ ਕਰਦੇ ਆ, ਜੇ ਉਹਨਾਂ ਦਾ 100 ਦੇ ਵਿੱਚੋਂ 80 ਨੰਬਰ ਵੀ ਆਉਂਦੇ ਆ, 82 ਨੰਬਰ ਵੀ ਆਉਂਦੇ, ਤਾਂ ਉਹਨਾਂ ਦੀ ਮਿਹਨਤ ਦੇ ਆ।
ਜੀ।
ਉਹਨਾਂ ਦੇ ਸਿਫਾਰਸ਼ਾਂ ਦੇ ਨੰਬਰ ਨਹੀਂ, ਉਹਨਾਂ ਦੇ ਮਾਸੀ, ਭੂਆ, ਫੁੱਫੜ, ਨਾਨੇ ਦਾ ਕੋਈ ਉਹਨਾਂ ਦੇ ਵਿੱਚ ਨਹੀਂ ਗਾ ਐਜੂਕੇਸ਼ਨ ਦੇ ਵਿੱਚ। ਦੂਜੇ ਪਾਸੇ ਜਿਹੜੇ ਆ ਉਹ ਨੰਬਰ ਤਾਂ ਮੈਂ ਕਹਿੰਦਾ ਚਲੋ ਇੰਟੈਲੀਜੈਂਟ ਲੈ ਲੈਣਗੇ, ਤੇ ਜਿਹੜੇ ਬਿਨਾਂ ਨੰਬਰ ਵਾਲੇ ਆ ਉਹਨਾਂ ਨੂੰ ਵੀ ਮੈਨੇਜਮੈਂਟ ਕੋਟੇ ਦੇ ਵਿੱਚੋਂ ਸੀਟਾਂ ਮਿਲ ਰਹੀਆਂ।
ਬਿਲਕੁਲ।
ਜੇ ਮੈਨੇਜਮੈਂਟ ਕੋਟੇ ਚੋਂ ਸੀਟਾਂ ਦੇਣੀਆਂ ਤਾਂ ਮੈਰਿਟ ਕਾਹਦੀ ਆ? ਇਸ ਕਰਕੇ ਦੁੱਖ ਇਸ ਗੱਲ ਦਾ ਕਿ ਅਦਾਰੇ, ਸਕੂਲ, ਕਾਲਜ ਸਾਰੇ ਪ੍ਰਾਈਵੇਟ, ਪ੍ਰਾਈਵੇਟ, ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਹੈ। ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਐਜੂਕੇਸ਼ਨ ਦੇਣੀ।
ਬਿਲਕੁਲ।
ਇਹ ਸਰਕਾਰ ਦੀ ਫਸਟ ਪ੍ਰਾਇਓਰਟੀ ਹੈ। ਔਰ ਉਹਨਾਂ ਲੋਕਾਂ ਤੇ ਕੁਹਾੜਾ ਚਲਾਇਆ ਜਿਨ੍ਹਾਂ ਨੇ ਐਜੂਕੇਸ਼ਨ ਲੈਣ ਤੋਂ ਬਾਅਦ ਹੈਲਥ ਦਾ ਪ੍ਰਬੰਧ ਕਰਨਾ, ਲੋਕਾਂ ਨੂੰ ਹੈਲਥ ਦੇ ਪੱਖ ਤੋਂ ਠੀਕ ਰੱਖਣਾ, ਔਰ ਉਹਨਾਂ ਤੇ ਕੁਹਾੜਾ ਚਲਾਤਾ ਵੀ ਐਜੂਕੇਸ਼ਨ ਲੈਣ ਤੋਂ ਪਹਿਲਾਂ ਆਪਣਾ ਸ਼ੋਰਟੀ ਬੌਂਡ ਲੈ ਕੇ ਆਓ। ਫਿਰ ਨਾਲ ਸ਼ਰਤਾਂ ਇਹੋ ਜਿਹੀਆਂ ਲਾਤੀਆਂ ਵੀ ਤੁਸੀਂ ਟ੍ਰੇਨਿੰਗ ਕਰਨੀ ਆ, ਤੁਸੀਂ ਆਹ ਕਰਨਾ। ਟ੍ਰੇਨਿੰਗ, ਮੈਂ ਕਹਿੰਦਾ ਟ੍ਰੇਨਿੰਗ ਦੇ ਦੌਰਾਨ ਉਹਨਾਂ ਨੂੰ ਪੈਸੇ ਦਿਓ, ਸ਼ੋਰਟੀ ਬੌਂਡ ਉਸ ਵੇਲੇ ਲੈ ਲਓ।
ਜੀ।
ਤੁਹਾਡਾ ਪ੍ਰੋਬੇਸ਼ਨ ਪੀਰੀਅਡ ਆ, ਉਸ ਵੇਲੇ ਲੈ ਲਓ, ਲੇਕਿਨ ਐਜੂਕੇਸ਼ਨ ਲਈ ਕਿਉਂ ਕੀਤਾ ਗਿਆ? ਇਹ ਮੈਨੂੰ ਜਿਹੜੀ ਪੰਜਾਬ ਸਰਕਾਰ ਆ ਉਹਦੇ ਮਨ ਦੀ ਜਿਹੜੀ ਖੇਡ ਆ, ਕੀ ਉਹ ਜਦੋਂ ਦੱਸਿਆ ਸੀ, ਆਈ ਸੀ ਇੱਥੇ ਕਿ ਮੈਂ ਦਿੱਲੀ ਮਾਡਲ ਲੈ ਕੇ ਆ ਰਹੀ ਹਾਂ ਐਜੂਕੇਸ਼ਨ ਦਾ, ਕੀ ਦਿੱਲੀ ਮਾਡਲ ਇਹ ਆ?
ਐਜੂਕੇਸ਼ਨ ਦਾ। ਜੀ।
ਇਹ ਲੋਕਾਂ ਨੂੰ ਦੱਸਣ। ਔਰ ਖਾਸ ਕਰਕੇ ਕੈਬਨਿਟ ਦੇ ਵਿੱਚ ਜਦੋਂ ਇਹ ਨੋਟੀਫਿਕੇਸ਼ਨ ਅਪਰੂਵ ਹੋਈ ਹੈ, ਉੱਥੇ ਦੱਸਣਾ ਚਾਹੀਦਾ ਸੀ ਵੀ ਦਿੱਲੀ ਮਾਡਲ ਦੇ ਮੁਤਾਬਕ ਦਿੱਲੀ ਦੇ ਵਿੱਚ ਜੇ 80 ਲੱਖ ਸੀਗਾ ਤਾਂ ਫਿਰ ਤਾਂ ਪੰਜਾਬ ਦੇ ਵਿੱਚ 20 ਲੱਖ ਠੀਕ ਆ।
ਬਿਲਕੁਲ।
ਤੇ ਜੇ ਉੱਥੇ ਹੈ ਨਹੀਂ ਸੀ ਤਾਂ ਕਿਉਂ ਕੀਤਾ? ਔਰ ਸੈਂਟਰ ਗਵਰਨਮੈਂਟ ਕੀਤਾ ਨਹੀਂ ਹਾਲੇ ਤੱਕ ਵੀ। ਇੱਥੋਂ ਪਤਾ ਲੱਗਦਾ ਕਿ ਕਹਿਣੀ ਔਰ ਕਥਨੀ ਜਿਹੜੀ ਆ ਸਰਕਾਰ ਦੀ ਬਿਲਕੁਲ ਜਿਹੜੀ ਆ ਇੱਥੇ ਫੇਲ ਹੋਈ ਹੈ। ਦੂਸਰਾ ਮੈਨੂੰ ਦੁੱਖ ਇਸ ਗੱਲ ਦਾ ਕਿ ਜਿਹੜੇ ਸਾਡੇ ਗਰੀਬਾਂ ਲਈ ਕੈਬਨਿਟ ਦੇ ਵਿੱਚ ਬੈਠੇ ਆ, ਜਿਨ੍ਹਾਂ ਨੂੰ ਬਾਬਾ ਸਾਹਿਬ ਦੀਆਂ ਸੀਟਾਂ ਦੇ ਉੱਤੇ ਮੌਕਾ ਮਿਲਿਆ ਵੀ ਜਾਓ ਤੁਸੀਂ ਮਿਨਿਸਟਰ ਬਣੋ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਉਹਨਾਂ ਦਾ ਮੂੰਹ ਦੇ ਵਿੱਚ ਕੀ ਭਾਅ ਆ ਕਿ ਉਹ ਇਸ ਡਿਸੀਜਨ ਦੇ ਵਿਰੁੱਧ ਬੋਲੇ ਕਿਉਂ ਨਹੀਂ।
ਜੀ।
ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਤੁਸੀਂ ਆਪਣੇ ਲੋਕਾਂ ਲਈ ਨਹੀਂ ਚੁਣ ਹੋ ਕੇ ਗਏ, ਤੁਸੀਂ ਆਪਣੇ ਸਵਾਰਥਾਂ ਲਈ ਚੁਣ ਹੋ ਕੇ ਗਏ ਆ। ਤੇ ਗੱਲ ਕਰਦੇ ਆ ਬਾਬਾ ਸਾਹਿਬ ਦੀ, ਫੋਟੋ ਲਾ ਦਿਓ ਜੀ, ਫੋਟੋ ਲਾਤੀ ਬਾਬਾ ਸਾਹਿਬ ਦੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ। ਉਹ ਫੋਟੋ ਲਾਉਣ ਦੇ ਨਾਲ ਕੀ ਆ, ਜੇਕਰ ਉਹਨਾਂ ਦੀ ਵਿਚਾਰਧਾਰਾ ਤੇ ਨਹੀਂ ਚੱਲਣਾ?
ਬਿਲਕੁਲ।
ਸ਼ਹੀਦ ਆਜ਼ਮ ਤਾਂ ਕਹਿੰਦਾ ਸੀ ਯੂਥ ਤੋਂ ਬਿਨਾਂ ਸਰਕਾਰਾਂ ਸਿੱਧੀਆਂ ਨਹੀਂ ਰਹਿ ਸਕਦੀਆਂ, ਤੇ ਇੱਥੇ ਯੂਥ ਦੇ ਉੱਤੇ ਕੁਹਾੜਾ ਚਲਾਤਾ ਵੀ ਤੁਸੀਂ ਯੂਥ ਆ, ਆਪਣਾ ਸ਼ੋਰਟੀ ਬੌਂਡ ਲੈ ਕੇ ਆਓ। ਵੀ ਸ਼ਹੀਦ ਆਜ਼ਮ ਦੀ ਵੀ ਪਾਲਿਸੀ ਨੂੰ ਵੀ ਅਸੀਂ ਮੰਨਦੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਪਾਲਿਸੀ ਨੂੰ ਵੀ ਨਹੀਂ ਮੰਨਦੇ। ਔਰ ਬਾਬਾ ਸਾਹਿਬ ਜਿਹੜੇ ਕਹਿੰਦੇ ਸੀ ਕਿ ਐਜੂਕੇਸ਼ਨ ਸਾਰਿਆਂ ਲਈ ਫ੍ਰੀ ਕਰ ਦਿਓ, ਤੇ ਇੱਥੇ ਐਜੂਕੇਸ਼ਨ ਫ੍ਰੀ ਤਾਂ ਕੀ ਕਰਨੀ ਆ, ਇੰਨੀ ਕੁ ਮਹਿੰਗੀ ਕਰ ਰਹੀ ਹੈ ਸਰਕਾਰ ਕਿ ਜਿਹੜੇ 80-85% ਲੋਕ ਆ, ਇਹ ਤਾਂ ਐਜੂਕੇਸ਼ਨ ਲੈਣ ਦਾ ਸੁਪਨਾ ਛੱਡ ਦੇਣਗੇ। ਇਹ ਤਾਂ ਸਿਰਫ ਤੇ ਸਿਰਫ ਗੁਲਾਮੀ ਕਰਨ ਵਾਲੇ ਬਣ ਜਾਣਗੇ। ਸੋ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਾ ਹੋਇਆ ਕਿ ਇਹ ਸਰਕਾਰ ਨੇ ਕੀਤਾ ਕਿਉਂ ਆ, ਇਹਦੀ ਲੋੜ ਕੀ ਪੈ ਗਈ ਸੀ ਸ਼ੋਰਟੀ ਬੌਂਡ ਦੀ? ਜੇ ਸ਼ੋਰਟੀ ਲੈਣੀ ਹੈ, ਸਿੰਪਲ ਅੰਡਰਟੇਕਿੰਗ ਚਾਹੀਦੀ ਸੀ, ਸੈਲਫ ਅੰਡਰਟੇਕਿੰਗ, ਕਿ ਮੈਂ ਜਦੋਂ ਵੀ ਨੌਕਰੀ ਕਰੂੰਗਾ, ਮੈਂ ਪੰਜਾਬ ਸਰਕਾਰ ਦੀਆਂ ਜੋ ਵੀ ਹਦਾਇਤਾਂ ਹੋਣਗੀਆਂ, ਉਹਨਾਂ ਦੇ ਮੁਤਾਬਕ ਮੈਨੂੰ ਜਿੱਥੇ ਵੀ 2 ਸਾਲ ਦੀ ਨੌਕਰੀ, 3 ਸਾਲ ਦੀ ਨੌਕਰੀ ਮਿਲੂਗੀ, ਮੈਂ ਕਰੂੰਗਾ। ਔਰ ਮੋਰ ਓਵਰ ਜਿਹੜਾ ਗਰੀਬ ਬੰਦਾ, ਉਹ ਸਰਕਾਰੀ ਨੌਕਰੀ ਨੂੰ ਕਰਨਾ ਹੀ ਚਾਹੁੰਦਾ। ਉਹ ਦੂਜੇ ਤਾਂ ਕਰਦੇ ਐਸ਼ ਨਾਲ, ਦੂਜੇ ਤਾਂ ਨੌਕਰੀ ਕਰਨ ਦੀ ਲੋੜ ਨਹੀਂ, ਉਹਨਾਂ ਦੇ ਤਾਂ ਆਪਣੇ ਹਸਪੀਟਲ ਚੱਲਦੇ ਆ, ਉਹ ਤਾਂ ਇੱਕ ਸਰਕਾਰੀ ਲਿੰਕ ਬਣਾਉਣ ਲਈ ਆਉਂਦੇ ਆ। ਤੇ ਜਿਹਨੂੰ ਲੋੜ ਆ, ਉਹ ਬੰਦਾ ਨੌਕਰੀ ਕਰਦਾ। ਦੂਜਿਆਂ ਦੇ ਵਿੱਚ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਅਮੀਰ ਆ, ਉਹਨਾਂ ਦੇ ਵਿੱਚ ਵੀ ਲੋੜਵੰਦ ਲੋਕ ਹੈਗੇ ਆ। ਪਰ ਫਿਰ ਵੀ ਜੇ ਆਪਾਂ ਹਸਪੀਟਲਾਂ ਦੇ ਐਂਗਲ ਤੋਂ ਦੇਖੀਏ ਕਿ ਹਸਪੀਟਲ ਪ੍ਰਾਈਵੇਟ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਕਿੰਨੇ ਕੁ ਸ਼ਡਿਊਲਡ ਕਾਸਟ ਦੇ ਹਸਪੀਟਲ ਆ, ਇਹ ਦੇਖਣ ਵਾਲੀਆਂ ਗੱਲਾਂ। ਜਿਵੇਂ ਕਿ ਸਕੂਲ, ਕਾਲਜ ਪ੍ਰਾਈਵੇਟ ਸਾਰੇ ਜਿਹੜੇ ਹੈਗੇ ਆ ਅਦਾਰੇ, ਉਹਨਾਂ ਦੇ ਵਿੱਚ ਕਿੰਨੇ ਕੁ ਸ਼ਡਿਊਲਡ ਕਾਸਟ ਦੇ ਸਕੂਲ ਆ। ਸੋ ਇਹ ਕੁਹਾੜਾ ਜਿਹੜਾ ਗਰੀਬਾਂ ਤੇ ਚਲਾਇਆ ਗਿਆ, ਇਹ ਮੈਨੂੰ ਇਹ ਲੱਗਦਾ ਆ ਕਿ ਅਨੁਸੂਚਿਤ ਜਾਤੀ ਲੋਕਾਂ ਦੀ ਐਜੂਕੇਸ਼ਨ ਪਿੱਛੇ ਚੱਲ ਜਵੇ, ਉਹ ਡਰਦੇ ਇੱਧਰ ਨੂੰ ਤੁਰਨ ਹੀ ਨਾ। ਜਿਹੜੇ ਬੱਚੇ ਸੁਪਨਾ ਲੈਣਗੇ, ਉਹ ਮਾਂ-ਬਾਪ ਨੂੰ ਕੀ ਕਹਿਣਗੇ ਵੀ ਤੁਸੀਂ ਦਿਹਾੜੀ ਕਰਨ ਵਾਲੇ ਜੰਮੇ ਕਿਉਂ ਸੀ? ਮੈਂ ਪੜ੍ਹਨਾ ਚਾਹੁੰਦਾ, ਮੇਰੇ ਕੋਲ ਪੈਸਾ ਹੈ ਨਹੀਂ, ਸ਼ੋਰਟੀ ਮੇਰੇ ਕੋਲ ਦਿੰਦਾ ਨਹੀਂ, ਤੇ ਗਵਰਨਮੈਂਟ ਕਾਹਦੇ ਲਈ ਹੈ ਫਿਰ? ਗਵਰਨਮੈਂਟ ਇਸ ਕਰਕੇ ਬਣਦੀ ਆ ਕਿ ਅਸੀਂ ਗਰੀਬਾਂ ਦਾ ਸਹਾਰਾ ਬਣਨਾ। ਟੈਕਸ ਲੈ ਕੇ, ਸਾਰਾ ਕੁਝ ਲੈ ਕੇ ਉਹ ਕਿੱਥੇ ਜਾ ਰਿਹਾ? ਸ਼ੋਰਟੀ ਦਿਓ ਜੀ, ਸ਼ੋਰਟੀ ਵੀ ਇਹੋ ਜਿਹੀ ਮੰਗ ਰਹੇ ਆ ਵੀ ਜਿਹੜੀ ਕਦੀ ਪੂਰੀ ਨਾ ਹੋਵੇ। ਨੌਕਰੀ ਵੇਲੇ ਬੌਂਡ ਭਰੇ ਜਾਂਦੇ ਆ ਵੀ ਜੇ ਤੁਸੀਂ ਨੌਕਰੀ ਛੱਡੀ ਤਾਂ ਤੁਹਾਨੂੰ ਤਨਖਾਹ ਜਮ੍ਹਾਂ ਕਰਾਉਣੀ ਪਊਗੀ, ਜੇ ਗਵਰਨਮੈਂਟ ਤੁਹਾਨੂੰ ਕੱਢੂਗੀ ਤਾਂ ਗਵਰਨਮੈਂਟ ਤੁਹਾਨੂੰ ਤਨਖਾਹ ਦੇ ਕੇ ਕੱਢੂਗੀ। ਪਰ ਇੱਥੇ ਤਾਂ ਦੇਣਾ ਹੀ ਕੁਛ ਨਹੀਂ। ਐਜੂਕੇਸ਼ਨ ਹੱਲੇ ਕਰਨੀ ਹੈ, ਐਜੂਕੇਸ਼ਨ ਕੰਪਲੀਟ ਕਰਨੀ ਹੈ, 4.5 ਸਾਲ ਦਾ ਕੋਰਸ ਆ, ਉਹ ਕੌਣ ਉਸ ਬੱਚੇ ਦਾ ਬਣੂਗਾ ਸਹਾਈ? ਇਸ ਕਰਕੇ ਇਹ ਬਹੁਤ ਮਾੜਾ ਜਿਹੜੇ ਇਹਨਾਂ ਨੇ ਕੀਤਾ ਇੱਥੇ ਸ਼ੋਰਟੀ ਬੌਂਡ ਦਾ, ਬਹੁਤ ਮਾੜਾ ਕੀਤਾ।
ਜੱਸਲ ਸਾਹਿਬ, ਸਰਕਾਰ ਜਦੋਂ ਸ਼ੁਰੂ ਸ਼ੁਰੂ ਚ ਆਈ ਸੀ ਤਾਂ ਇਹਨਾਂ ਦਾ ਇੱਕ ਮਤਲਬ ਨਾਰਾ ਸੀਗਾ ਕਿ ਬਾਹਰੋਂ ਆ ਕੇ ਜਿਹੜੇ ਲੋਕ ਹੈ, ਉਹ ਇੱਥੇ ਆ ਕੇ ਨੌਕਰੀਆਂ ਕਰਨਗੇ। ਲੇਕਿਨ ਜਿਸ ਤਰ੍ਹਾਂ ਦੀਆਂ ਕੰਡੀਸ਼ਨਾਂ ਲਾ ਰਹੇ ਆ, ਔਰ ਕੀ ਇਹਦੇ ਨਾਲ ਬੱਚੇ ਪੰਜਾਬ ਦੇ ਵਿੱਚ ਰਹਿਣਾ ਪਸੰਦ ਕਰਨਗੇ ਜਾਂ ਫਿਰ ਮਜਬੂਰਨ ਤੌਰ ਤੇ ਬਾਹਰ ਹੀ ਜਾਣਗੇ? ਜਦਕਿ ਸਰਕਾਰ ਨੇ ਇਹ ਨਾਰਾ ਦਿੱਤਾ ਸੀ ਕਿ ਬਾਹਰੋਂ ਆ ਕੇ ਬੱਚੇ ਇੱਥੇ ਨੌਕਰੀਆਂ ਕਰਿਆ ਕਰਨਗੇ। ਕਰਨੀ ਤੇ ਕਥਨੀ ਵਿੱਚ ਕਿੰਨਾ ਕੁ ਅੰਤਰ ਹੈ ਸਰ?
ਸਹੋਤਾ ਸਾਹਿਬ, ਇਹ ਤਾਂ ਹੁਣ ਇਦਾਂ ਦਾ ਹੋ ਗਿਆ ਕਿ ਪਹਿਲਾਂ ਤਾਂ ਸੁਣਦੇ ਸੀਗੇ ਵੀ ਅੰਗਰੇਜ਼ ਚੰਗੇ ਆ, ਪਰ ਹੁਣ ਇਹ ਪਤਾ ਲੱਗਣ ਲੱਗ ਪਿਆ ਵੀ ਇਹ ਆਜ਼ਾਦੀ ਦੇ ਅਸੀਂ ਕਾਬਲ ਹੀ ਹੈ ਨਹੀਂ ਸੀਗੇ। ਕਿਉਂਕਿ ਸਾਡੀ ਜਿਹੜੇ ਬੰਦੇ ਦੀ ਕਥਨੀ ਔਰ ਕਰਨੀ ਦੇ ਵਿੱਚ ਫਰਕ ਆ, ਉਹਨੂੰ ਇਹੋ ਜਿਹੀਆਂ ਸੀਟਾਂ ਤੇ ਬੈਠਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਹੁਣ ਅਧਿਕਾਰ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਉਣਾ ਸੀਗਾ, ਉਹ ਕੋਰਟ ਆ ਸਾਡੀਆਂ, ਕੋਰਟ ਜਿਹੜੀ ਆ, ਕੋਈ ਵੀ ਗਵਰਨਮੈਂਟ ਦਾ ਜਦੋਂ ਮੈਨੀਫੈਸਟੋ ਬਣਦਾ ਕਿਸੇ ਪਾਰਟੀ ਦਾ, ਉਹਦੇ ਵਿੱਚ ਅੰਡਰਟੇਕਿੰਗ ਕਿਉਂ ਨਹੀਂ ਲੈਂਦੀ ਪਾਰਟੀ ਤੋਂ ਕਿ ਜਿਹੜਾ ਤੇਰਾ ਰੋਡ ਮੈਪ ਆ, ਜੇ ਤੂੰ ਇਹਨੂੰ ਸਲਿੱਪ ਕੀਤਾ, ਤੇਰੀ ਗਵਰਨਮੈਂਟ ਉਸ ਵੇਲੇ ਤੋੜ ਦੇਵਾਂਗੇ?
ਜੀ।
ਕਾਨੂੰਨ ਦੀ ਪਾਲਣਾ ਜਿਹੜੀ ਆ ਅਦਾਲਤਾਂ ਨੇ ਕਰਾਉਣੀ ਸੀ, ਅਦਾਲਤਾਂ ਕਰਾ ਨਹੀਂ ਰਹੀਆਂ। ਹਾਈ ਕੋਰਟ ਜਿਹੜੀ ਆ ਸਟੇਟ ਦੀ ਦੇਖੇ, ਸੁਪਰੀਮ ਕੋਰਟ ਜਿਹੜੀ ਸੈਂਟਰ ਦੀ ਦੇਖੇ। ਜੇਕਰ ਅੱਜ ਕਹਿਣੀ ਔਰ ਕਥਨੀ ਦੇ ਵਿੱਚ ਫਰਕ ਆ ਰਿਹਾ, ਇਹਦਾ ਮਤਲਬ ਇਹੋ ਹੀ ਆ ਕਿ ਇਹ ਲੋਕ ਜਿਹੜੇ ਆ ਬਾਗੀ ਹੋ ਚੁੱਕੇ ਆ।
ਬਿਲਕੁਲ।
ਇਹ ਬੇਲਗਾਮ ਹੋ ਚੁੱਕੇ ਆ, ਕਿਉਂਕਿ ਇਹ ਲੋਕਾਂ ਨੂੰ ਜਿਹੜਾ ਵੋਟਰ ਆ ਉਹਦਾ ਡਰ ਹੀ ਨਹੀਂ ਰਿਹਾ। ਉਹ ਕਹਿੰਦੇ 5 ਸਾਲ ਹੁਣ ਇੰਜੋਏ ਕਰੋ, ਜੋ ਕਿਹਾ ਉਹਨੂੰ ਭੁੱਲ ਜਾਓ ਤੇ ਨਵੇਂ ਤੋਂ ਨਵੇਂ ਫਾਰਮੂਲੇ ਲੈ ਕੇ ਆਓ। ਹੁਣ ਜਦੋਂ ਤੁਸੀਂ ਕਹਿੰਦੇ ਆ ਕਿ ਭਗਵੰਤ ਮਾਨ ਜੀ ਦੀਆਂ ਪਹਿਲੀਆਂ ਉਸ ਵੇਲੇ ਦੀਆਂ ਵੀਡੀਓ ਦੇਖੋ, ਤੁਹਾਨੂੰ ਟਿਫਨ ਲਿਆਉਣ ਦੀ ਲੋੜ ਨਹੀਂ ਪਊਗੀ, ਤੁਹਾਨੂੰ ਆਹ ਨਹੀਂ ਲੋੜ ਪਊਗੀ। ਹੁਣ ਸਭ ਤੋਂ ਪਹਿਲਾਂ ਮਾਰੂ ਕਾਨੂੰਨ ਲੇਬਰ ਦੇ ਪੰਜਾਬ ਨੇ ਲਾਗੂ ਕੀਤੇ ਆ। ਕਿਉਂ? ਪੰਜਾਬ ਨੂੰ ਕੀ ਗੱਲ ਹੋ ਗਈ ਹੈ? ਸਭ ਤੋਂ ਅੱਛੀ ਸਟੇਟ ਸੀ, ਇਹ ਸਰਕਾਰਾਂ ਨੇ ਰੋਲਿਆ। ਜੇਕਰ ਅੱਜ ਪੰਜਾਬ ਦਾ ਇਹੋ ਜਿਹਾ ਹਸ਼ਰ ਹੋ ਗਿਆ ਕਿ ਏਰੀਅਰ ਦੇਣ ਲਈ ਪੈਸੇ ਹੈ ਨਹੀਂ, ਤਨਖਾਹਾਂ ਦੇਣ ਲਈ ਪੈਸੇ ਹੈ ਨਹੀਂ, ਤਾਂ ਫਿਰ ਕਿੱਥੇ ਜਾ ਰਿਹਾ ਪੈਸਾ? ਕੀ ਟੈਕਸ ਨਹੀਂ ਆ ਰਿਹਾ? ਮੰਡੀਆਂ ਤੋਂ ਟੈਕਸ, ਹਰ ਚੀਜ਼ ਤੋਂ ਟੈਕਸ, ਜ਼ਿਮੀਂਦਾਰ ਦੀ ਫਸਲ ਜਿਹੜੀ ਆਉਂਦੀ ਉਹਦੇ ਤੇ ਟੈਕਸ ਦੇ ਦੇ, ਜਾ ਕਿੱਥੇ ਰਿਹਾ ਪੈਸਾ? ਜਿੰਨਾ ਵੀ ਪ੍ਰਾਪਰਟੀ ਆ ਵੇਚ ਦਿਓ ਜੀ, ਵੇਚ ਦਿਓ ਜੀ, ਆਹ ਗਹਿਣੇ ਰੱਖ ਦਿਓ ਜੀ। ਇਹ ਮਤਲਬ ਸਾਰਾ ਕੁਝ। ਉਦੋਂ ਤਾਂ ਕਹਿੰਦੇ ਸੀ ਜੀ ਰੇਤ ਮਾਫੀਆ, ਫਲਾਨਾ ਮਾਫੀਆ, ਜੇ ਮਾਫੀਆ, ਉਹ ਮਾਫੀਆ, ਅਸੀਂ ਰਹਿਣ ਨਹੀਂ ਦੇਣਾ, ਨਸ਼ੇ ਅਸੀਂ ਬੰਦ ਕਰ ਦਿੰਦੇ ਹਾਂ। ਨਾ ਤਾਂ ਨਸ਼ੇ ਕਿਤੇ ਬੰਦ ਸਾਨੂੰ ਦਿਸੇ ਆ, ਨਾ ਸਾਨੂੰ ਇਹੋ ਜਿਹੀਆਂ ਚੀਜ਼ਾਂ ਨਜ਼ਰ ਆ ਰਹੀਆਂ। ਸੋ ਸਾਨੂੰ ਇਹ ਲੱਗਦਾ ਕਿ ਕਥਨੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਨਿਕਲਿਆ, ਜਿਸ ਕਰਕੇ ਇਦਾਂ ਦੀਆਂ ਮਾਰੂ ਨੀਤੀਆਂ ਜਿਹੜੀਆਂ ਆ ਰਹੀਆਂ।
ਜੱਸਲ ਸਾਹਿਬ, ਬਹੁਤ ਅਹਿਮ ਕੁਐਸਚਨ ਹੈ ਕਿ ਜਿਸ ਤਰ੍ਹਾਂ ਦੀ ਇਹ ਪਾਲਿਸੀ ਸ਼ੁਰੂ ਕਰਨ ਜਾ ਰਹੇ ਹੈ, MBBS ਲਈ 20 ਲੱਖ ਰੁਪਏ ਦਾ ਬੌਂਡ ਜਿਹੜਾ ਹੈ, ਉਸ ਦੇ ਨਾਲ ਸਭ ਤੋਂ ਜ਼ਿਆਦਾ ਅਸਰ ਤੇ ਗਰੀਬ ਵਰਗ ਦੇ ਬੱਚਿਆਂ ਨੂੰ ਪਏਗਾ। SC ਬੱਚੇ ਹੋ ਗਏ, BC ਬੱਚੇ ਹੋ ਗਏ, ਉਹਨਾਂ ਨੂੰ ਜ਼ਿਆਦਾ ਇਸ ਦਾ ਫਰਕ ਪਏਗਾ। ਜੇਕਰ ਉਹ ਬੌਂਡ ਨਹੀਂ ਭਰਾ ਸਕਦੇ ਤਾਂ ਜਿਹੜੀਆਂ SC BC ਦੀਆਂ ਸੀਟਾਂ ਬਚਣਗੀਆਂ, ਕੀ ਉਹ ਸੀਟਾਂ ਮਤਲਬ ਉਹਨਾਂ ਦਾ ਕੀ ਬਣੇਗਾ ਸਰ ਫਿਰ?
ਸਹੋਤਾ ਸਾਹਿਬ, ਜਿੱਥੇ ਸ਼ਿਓਰਟੀ ਬੌਂਡ ਨਾ ਭਰ ਹੋਇਆ ਇਹ ਤਾਂ ਸਮਝ ਲਓ ਇਹਨਾਂ ਲਈ ਇੱਕ ਲਾਟਰੀ ਵਾਲਾ ਨੰਬਰ ਨਿਕਲਿਆ ਹੈ ਸਰਕਾਰ ਲਈ।
ਜੀ,
ਮਨਪਸੰਦੀ ਦੇ ਪ੍ਰਿੰਸੀਪਲ ਉੱਥੇ ਪੈਸੇ ਲਊਗਾ ਸੀਟ ਦੇ ਔਰ ਦੇਣ ਵਾਲਿਆਂ ਦੀ ਬੋਲੀ ਲੱਗੂਗੀ।
ਜੀ,
ਜਿਵੇਂ ਕਹਿੰਦੇ ਨਾ ਵੀ ਇੱਕ ਗੱਡੀ ਦਾ ਨੰਬਰ ਲੈਣਾ ਹੋਵੇ ਤਾਂ ਬੋਲੀ ਲੱਗਦੀ ਹੈ ਇਹ ਤਾਂ ਸੀਟ ਦੀ ਬੋਲੀ ਲੱਗੂਗੀ ਤੇ ਮਨ ਚਾਹੇ ਪੈਸੇ ਲੈਣਗੇ।
ਜੀ,
ਇਹ ਗੱਲ ਜਿਹੜੀ ਹੋਈ ਹੈ ਨਾ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ, ਜਿੱਥੇ ਸਾਨੂੰ ਗਿਆਨ ਵੰਡਣਾ ਚਾਹੀਦਾ, ਜਿਹਨੂੰ ਅਸੀਂ ਐਜੂਕੇਸ਼ਨ ਕਹਿੰਦੇ ਆ, ਕੋਈ ਵੀ ਸਰਕਾਰ ਜਿਹੜੀ ਐਜੂਕੇਸ਼ਨ ਦਾ ਭੱਠਾ ਬਿਠਾਉਣਾ ਚਾਹੁੰਦੀ ਆ, ਲੋਕਾਂ ਨੂੰ ਉਸ ਸਰਕਾਰ ਦਾ ਕਦੀ ਵੀ ਸਾਥ ਨਹੀਂ ਦੇਣਾ ਚਾਹੀਦਾ।
ਕੀ ਬਾਤ ਹੈ, ਬਿਲਕੁਲ।
ਐਜੂਕੇਸ਼ਨ ਔਰ ਹੈਲਥ, ਇਹ ਦੋ ਪ੍ਰਾਇਮਰੀ ਆ। ਪਹਿਲਾਂ ਕੁੱਲੀ ਗੁੱਲੀ ਜੁੱਲੀ ਚਾਹੀਦੀ, ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਚਾਹੀਦੀਆਂ।
ਬਹੁਤ ਅੱਛਾ।
ਜੇਕਰ ਅਸੀਂ ਇੱਥੇ ਖੜੇ ਨਹੀਂ ਤੇ ਸਰਕਾਰਾਂ ਕਰਨੀਆਂ ਕੀ ਹੈ? ਸਰਕਾਰਾਂ ਦਾ ਰੋਲ ਕੀ ਰਹਿ ਗਿਆ? ਸਾਡੇ ਜਿਹੜੇ ਗਵਰਨਮੈਂਟ ਸਕੂਲ ਆ, ਉਹ ਉੱਥੇ ਤਾਂ ਕਿਤੇ ਕੁਰਸੀ ਹੈ ਨਹੀਂ, ਕਿਤੇ ਕੁਛ ਹੈ ਨਹੀਂ, ਤਾਂ ਪ੍ਰਾਈਵੇਟ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਫੀਸਾਂ ਮਨ ਮਨ ਚਾਹੀਆਂ ਲੈ ਰਹੇ ਆ। ਤੇ ਸਰਕਾਰੀ ਫੀਸ ਹੈ ਨਹੀਂਗੀ, ਉਹ ਸਕੂਲ ਬੰਦ ਕਰ ਦਿਓ। ਇਹ ਪਾਲਿਸੀ ਅੱਜ ਨਹੀਂ, ਇਹ ਮਾਰੂ ਜਿਹੜੇ ਥਾਟ ਸੀਗੇ, ਇਹ ਬੜੇ ਲੋਕਾਂ ਦੇ ਦੇਰ ਦੇ ਮਨਾਂ ਦੇ ਵਿੱਚ ਸੀਗੇ। ਜਦੋਂ ਆਜ਼ਾਦੀ ਮਿਲੀ ਆ, ਉਦੋਂ ਹੀ ਪ੍ਰਾਈਵੇਟ ਜਿਹੜੇ ਕਾਰਪੋਰੇਟ ਜਗਤ ਘਰਾਣੇ ਸੀਗੇ, ਉਹ ਇਸ ਪਾਸੇ ਨੂੰ ਚੱਲ ਪਏ ਸੀ ਵੀ ਆਪਾਂ ਤਾਂ ਲੁੱਟਣਾ ਆ। ਜੇਕਰ ਸਰਕਾਰੀ ਕਾਲਜਾਂ 'ਚ ਪੜ੍ਹ ਕੇ ਪਹਿਲਾਂ ਲੋਕੀ ਇੱਥੇ ਤੱਕ ਪਹੁੰਚੇ, ਜੇ ਆਪਾਂ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਦੀ ਗੱਲ ਕਰੀਏ, ਕਿੰਨੀ ਸਾਦਗੀ ਜ਼ਿੰਦਗੀ ਦੇ ਵਿੱਚ ਕੱਟ ਕੇ ਗਏ ਔਰ ਕਿੱਦਾਂ ਦੀ ਉਹ ਰਾਜਨੀਤੀ ਦੇ ਵਿੱਚ ਆ ਕੇ ਵੀ ਮਿਹਨਤ ਕੀਤੀ ਉਹਨਾਂ ਨੇ। ਪੂਰੇ ਵਰਲਡ ਦੇ ਵਿੱਚ ਨਾਂ ਸੀ ਵੀ ਹਾਂ ਵੀ ਇੰਨਾ ਮਿਹਨਤੀ ਪ੍ਰਾਈਮ ਮਿਨਿਸਟਰ। ਤੇ ਬਾਕੀ ਰਾਜਨੀਤਿਕ ਲੋਕਾਂ ਨੂੰ ਕੀ ਪ੍ਰੋਬਲਮ? ਬਾਕੀ ਰਾਜਨੀਤਿਕ ਲੋਕਾਂ ਦੀ ਰਿਟਰਨ ਦੇਖ ਲਓ, ਉਹ ਕਹਿੰਦੇ ਵੀ ਇਸ ਸਾਲ ਇੰਨੀ ਹੈ, ਦੂਜੇ ਸਾਲ ਇੰਨੀ ਹੈ, ਤੀਜੇ ਸਾਲ ਇੱਦਾਂ। ਉਹ ਐਦਾਂ ਲੱਗ ਰਿਹਾ ਵੀ ਜਿੱਦਾਂ ਉਹ ਪਿੱਛੇ ਨਾ ਬਹੁਤ ਵੱਡਾ ਕੋਈ ਐਕਸਲੇਟਰ ਲੱਗਾ ਹੁੰਦਾ, ਫਟਾਫਟ ਪ੍ਰਾਪਰਟੀ ਤਾਂ ਚੜ ਰਹੀ ਹੈ। ਇਸ ਕਰਕੇ ਚੜ ਰਹੀ ਹੈ ਕਿਉਂਕਿ ਬੇਲਗਾਮ ਹੋ ਗਈਆਂ ਸਰਕਾਰਾਂ, ਉਹਨਾਂ ਨੂੰ ਕੋਈ ਖਤਰਾ ਨਹੀਂ ਰਿਹਾ ਕਿ ਹੇਰਾਫੇਰੀ ਕਰਨੀ ਹੈ ਤਾਂ ਖੁੱਲ੍ਹ ਕੇ ਕਰਨੀ ਹੈ। ਤੇ ਜਿਹੜਾ ਆਮ ਬੰਦਾ ਆ, ਜਿਹਦੇ ਕੋਲ ਵਿਚਾਰੇ ਕੋਲ ਰੋਟੀ ਨਹੀਂ, ਉਹਨੂੰ ਤਾਂ ਰੋਟੀ ਦਾ ਸਿਰ ਪਿਆ ਹੋਇਆ। ਉਹਦਾ ਕਿਤੇ ਬੱਚਾ ਜੇਕਰ ਇਹੋ ਜਿਹਾ ਇੰਟੈਲੀਜੈਂਟ ਨਿਕਲਿਆ ਆ ਤੇ ਉਹ ਸੋਚਦਾ ਵੀ ਚੱਲ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਪੜ੍ਹ ਕੇ ਮੇਰੇ ਘਰ ਦਾ ਦਲਿੱਦਰ ਚੱਕਿਆ ਜਾਊਗਾ। ਪਰ ਹੁਣ ਜਿੱਦਾਂ ਦੀ ਸ਼ਰਤਾਂ ਲੱਗ ਰਹੀਆਂ, ਇਹ ਤਾਂ ਗਾਹਾਂ, ਇਹ ਪਹਿਲੀ ਹਾਲੇ ਸ਼ਰਤ ਆਈ ਹੈ, ਖਰੇ ਗਾਹਾਂ ਕੀ ਕੀ ਲੱਗਣਾ ਹੈ। ਇਹਦਾ ਮਤਲਬ ਐਜੂਕੇਸ਼ਨ ਗਰੀਬ ਲੋਕਾਂ ਕੋਲੋਂ ਸਰਕਾਰਾਂ ਖੋਹਣੀਆਂ ਚਾਹੁੰਦੀਆਂ। ਇੱਥੋਂ ਇਹ ਸਾਫ਼ ਪਤਾ ਲੱਗ ਰਿਹਾ ਕਿ ਐਜੂਕੇਸ਼ਨ ਪਾਲਿਸੀ ਜਿਹੜੀ ਆ, ਜੋ ਪਹਿਲਾਂ ਸੀਗੀ ਆਜ਼ਾਦੀ ਦੇ ਵੇਲੇ, ਜਦੋਂ ਆਜ਼ਾਦੀ ਲਈ ਆ, ਉਹ ਐਜੂਕੇਸ਼ਨ ਪਾਲਿਸੀ ਮੁੜ ਕੇ ਆਉਣੀ ਚਾਹੀਦੀ ਹੈ। ਔਰ ਪ੍ਰਾਈਵੇਟ ਸਕੂਲ ਕਾਲਜ ਮੈਂ ਕਹਿੰਦਾ ਸਾਰੇ ਬੰਦ ਹੋਣੇ ਚਾਹੀਦੇ ਆ। ਜੇਕਰ ਉੱਥੇ ਉਹ ਚੱਲਣ ਦੇਣੇ ਆ ਤੇ ਉਹਨਾਂ ਨੂੰ ਇਹ ਪੁੱਛਣ ਵੀ ਤੇਰਾ ਇਹਦੇ ਵਿੱਚ ਪੈਸਾ ਕਿੰਨਾ ਹੈ। ਪੈਸਾ ਸਰਕਾਰ ਦਾ ਹੈ, ਲੇਕਿਨ ਮਾਲਕ ਉਹ ਆ। ਸਕੂਲ ਕੋਈ ਵੀ ਖੋਲਦਾ, ਉਹਦਾ 5% 10% ਕੋਲੋਂ ਲਾਉਂਦੇ ਆ, ਜ਼ਮੀਨਾਂ ਵੀ ਫ੍ਰੀ ਮਿਲ ਜਾਂਦੀਆਂ। 1-1 ਰੁਪਈਏ ਤੇ 2-2 ਰੁਪਈਏ ਤੇ 10-10 ਰੁਪਈਏ ਤੇ ਜ਼ਮੀਨਾਂ ਮਿਲਦੀਆਂ। ਬੜੇ ਬੜੇ ਯੂਨੀਵਰਸਿਟੀਆਂ, ਬੜੇ ਬੜੇ ਕਾਲਜ ਬਣ ਰਹੇ ਆ ਤੇ ਫੀਸਾਂ ਮਨ ਚਾਹੀਆਂ। ਇਸ ਕਰਕੇ ਇਹ ਪ੍ਰਾਈਵੇਟ ਐਜੂਕੇਸ਼ਨ ਜਿਹੜੀ ਆਈ ਆ, ਇਹ ਪ੍ਰਾਈਵੇਟ ਐਜੂਕੇਸ਼ਨ ਸਿਰਫ ਤੇ ਸਿਰਫ ਗਰੀਬ ਲੋਕਾਂ ਨੂੰ ਮਾਰਨ ਲਈ ਆ ਰਹੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਇਕੱਲੇ ਅਨੁਸੂਚਿਤ ਜਾਤੀ ਦੇ ਲੋਕ ਜਾਂ ਸ਼ਡਿਊਲ ਟ੍ਰਾਈਬ ਲੋਕ ਜਾਂ BC OBC ਲੋਕ, ਸਾਰਿਆਂ ਦੇ ਵਿੱਚ ਗਰੀਬੀ ਹੈਗੀ ਹੈ।
ਬਿਲਕੁਲ।
ਲੇਕਿਨ ਉਹਨਾਂ ਦੀ ਜਿਹੜੀ ਗਰੀਬੀ ਦਾ ਕਾਰਨ ਆ, ਉਹ ਸਰਕਾਰ ਅੱਖੋਂ ਓਹਲੇ ਕਰਕੇ ਬੈਠੀ ਆ। ਲੇਕਿਨ ਉਹਨੂੰ ਇਹੋ ਹੀ ਲੱਗਦਾ ਕਿ ਕਾਰਪੋਰੇਟ ਜਗਤ ਦੇ ਵਿੱਚ ਜਿਹੜੇ ਲੋਕ ਵੜੇ ਹੋਏ ਆ, ਇਹਨਾਂ ਨੂੰ ਪ੍ਰਮੋਟ ਕਰੀ ਚੱਲੋ, ਬਾਕੀ ਨੂੰ ਮਾਰੀ ਚੱਲੋ।
ਅੱਛਾ ਜੱਸਲ ਸਾਹਿਬ, ਬਤੌਰ ਪ੍ਰੈਜ਼ੀਡੈਂਟ POWEROFSOCIALUNITY ਦੇ ਕੀ ਮੰਗ ਕੀ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਇਹ ਪਾਲਿਸੀ ਜਿਹੜੀ ਹੈ ਇਸ ਤੇ ਦੁਬਾਰਾ ਵਿਚਾਰ ਵਿਮਰਸ਼ ਕੀਤਾ ਜਾਵੇ ਜਾਂ ਇਸ ਨੂੰ ਟੋਟਲੀ ਖਤਮ ਕੀਤਾ ਜਾਵੇ ਸਰ?
ਸਹੋਤਾ ਸਾਹਿਬ, ਪਹਿਲਾਂ ਤਾਂ ਮੈਂ ਜਿਹੜੇ ਸ਼ਡਿਊਲਡ ਕਾਸਟ ਸਾਡੇ ਮਿਨਿਸਟਰ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹੋ ਜਿਹਾ ਕੈਬਨਿਟ ਦੇ ਵਿੱਚ ਜਦੋਂ ਬਿੱਲ ਪਾਸ ਹੋਇਆ ਸੀ ਤੇ ਤੁਹਾਨੂੰ ਉਹ ਘਰ ਆਪਣੇ ਯਾਦ ਆਉਣੇ ਚਾਹੀਦੇ ਸੀ, ਉਹ ਬਾਬਾ ਸਾਹਿਬ ਦੀ ਕੁਰਬਾਨੀ ਯਾਦ ਹੋਣੀ ਚਾਹੀਦੀ ਸੀ ਕਿ ਅਸੀਂ ਇਸ ਬਿੱਲ ਤੇ ਕਿੱਦਾਂ ਸਹਿਮਤੀ ਜਤਾ ਦਈਏ। ਜੇਕਰ ਇਹ ਬਿੱਲ ਪਾਸ ਹੋਇਆ ਹੁਣ ਤੇ ਕਿਰਪਾ ਕਰਕੇ ਆਪਣੀਆਂ ਕੁਰਸੀਆਂ ਵੀ ਤਿਆਗਣ ਲਈ ਤਿਆਰ ਹੋ ਜਾਓ, ਜੇਕਰ ਇਹ ਸਰਕਾਰ ਵਾਪਸ ਨਹੀਂ ਲੈਂਦੀ ਤਾਂ। ਇਹ ਹਰ ਹਾਲਤ ਵਿੱਚ ਵਾਪਸ ਹੋਣਾ ਚਾਹੀਦਾ, ਕਿਉਂਕਿ ਤੁਸੀਂ ਗਰੀਬਾਂ ਲਈ ਹਾਅ ਦਾ ਨਾਅਰਾ ਮਾਰੋਗੇ ਤਾਂ ਲੋਕ ਤੁਹਾਨੂੰ ਲਾਈਕ ਕਰਨਗੇ, ਨਹੀਂ ਤਾਂ ਫਿਰ ਲੋਕ ਲਾਈਕ ਨਹੀਂ ਕਰਦੇ। ਮਜਬੂਰੀ ਬਸ ਕੋਈ ਤੁਹਾਨੂੰ ਨਮਸਤੇ, ਸਤਿ ਸ੍ਰੀ ਅਕਾਲ ਕੁਛ ਵੀ ਬੁਲਾ ਲਵੇ, ਉਹ ਗੱਲ ਵੱਖਰੀ ਹੈ, ਲੇਕਿਨ ਦਿਲ ਦਾ ਪਿਆਰ ਨਹੀਂ ਹੋਊਗਾ ਕਿਸੇ ਦੇ ਨਾਲ। ਸੋ ਇਸ ਕਰਕੇ ਮੈਨੂੰ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਉਹ ਲਿਖ ਰਹੀ ਹੈ ਗਵਰਨਮੈਂਟ ਨੂੰ, MLA minister ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀ ਹੈ, ਮੈਮੋਰੰਡਮ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਬਾਕੀ ਸੰਸਥਾਵਾਂ ਜਿਹੜੀਆਂ ਸਾਡੀਆਂ ਹੈਗੀਆਂ, ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਬਹੁਤ ਹੀ ਨਾਜ਼ੁਕ ਮੋੜ ਤੇ ਅਸੀਂ ਪਹੁੰਚ ਗਏ ਹਾਂ ਕਿ ਸਰਕਾਰ ਇੱਕ ਮਾਰੂ ਕੁਹਾੜਾ ਚਲਾ ਰਹੀ ਹੈ ਐਜੂਕੇਸ਼ਨ ਤੇ, ਉਹ ਵੀ ਪੰਜਾਬ ਸਰਕਾਰ ਕਰ ਰਹੀ ਹੈ। ਤੇ ਇਸ ਦਾ ਵਿਰੋਧ ਜਿਹੜਾ ਸਾਨੂੰ ਕਰਨਾ ਚਾਹੀਦਾ ਤਾਂ ਕਿ ਹਰ ਹਾਲਤ ਦੇ ਵਿੱਚ ਇਹ ਜਿਹੜਾ ਵਾਪਸ ਹੋ ਜਾਵੇ। ਜੇਕਰ ਅਸੀਂ ਹੁਣ ਨਾ ਬੋਲੇ ਤਾਂ ਫਿਰ ਇਹ ਸਮਾਂ ਜਦੋਂ ਲੰਘ ਗਿਆ ਤੇ ਸਾਡੇ ਹੀ ਬੱਚੇ ਜਿਹੜੇ ਆ ਉਹ ਮੁੜ ਕੇ ਗੁਲਾਮੀ ਵੱਲ ਨੂੰ ਚੱਲ ਪੈਣਗੇ ਔਰ ਗੁਲਾਮੀ ਜਿਹੜੀ ਹੈ ਆਪਣੇ ਅੱਖੀਂ ਕੋਈ ਵੀ ਮਾਂ-ਬਾਪ ਦੇਖ ਨਹੀਂ ਸਕਦਾ ਕਿ ਸਾਡੇ ਬੱਚੇ ਗੁਲਾਮ ਰਹਿਣ। ਸੋ ਮੈਂ ਇਹੋ ਹੀ ਕਹੂੰਗਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਆਪਣਾ ਟਿੱਲ ਦਾ ਜ਼ੋਰ ਲਾਊਗੀ, ਲੋਕਾਂ ਦੇ ਵਿੱਚ ਵੀ ਜਾਊਗੀ, ਲੋਕਾਂ ਦੇ ਜਾ ਕੇ ਜਾਗਰਤ ਵੀ ਕਰੂਗੀ ਕਿ ਇਸ ਮਾਰੂ ਨੀਤੀ ਦਾ ਆਪਾਂ ਵਿਰੋਧ ਕਰਕੇ ਇਹਨੂੰ ਵਾਪਸ ਕਰਵਾਈਏ।
ਸੋ ਦੋਸਤੋ, ਬਹੁਤ ਖੂਬਸੂਰਤ ਤਰੀਕੇ ਨਾਲ ਜੱਸਲ ਸਾਹਿਬ ਨੇ ਬਾਈਂਡ ਅਪ ਕੀਤਾ ਹੈ ਕਿ ਇਸ ਦਾ ਵਿਰੋਧ ਜਿਹੜਾ ਉਹ ਵੀ ਹੋਏਗਾ ਲਿਖਤੀ ਤੌਰ ਤੇ, ਜੋ ਵੀ ਮਤਲਬ ਹੁੰਦਾ ਹੈ ਉਹ ਅਸੀਂ ਮੈਮੋਰੰਡਮ ਵੀ ਦੇਵਾਂਗੇ, ਸਰਕਾਰ ਨੂੰ ਵੀ ਦੇਵਾਂਗੇ, MLAs ਨੂੰ ਵੀ ਦੇਵਾਂਗੇ, ਮਿਨਿਸਟਰਾਂ ਤੱਕ ਵੀ ਪਹੁੰਚ ਕਰਾਂਗੇ ਤਾਂ ਕਿ ਗਰੀਬਾਂ ਦੇ ਉੱਪਰ ਚੱਲਣ ਵਾਲਾ ਜਿਹੜਾ ਕੁਹਾੜਾ ਹੈ ਇਹ ਕਮ ਸੇ ਕਮ ਉਸ ਤੋਂ ਬਚ ਸਕਣ। ਔਰ MBBS ਦੀ ਪੜ੍ਹਾਈ ਤੋਂ ਪਹਿਲਾਂ 20 ਲੱਖ ਰੁਪਏ ਦਾ ਜਿਹੜਾ ਬੌਂਡ ਹੈ ਉਹ ਭਰਾਉਣ ਤੋਂ ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਇਹ ਆਪਣੇ ਡਿਸੀਜਨ ਨੂੰ ਵਾਪਸ ਲਵੇ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਕਾਫੀ ਜਿਹੜੀ ਰਾਹਤ ਹੈ ਉਹ ਮਹਿਸੂਸ ਹੋਵੇ ਔਰ ਰਾਹਤ ਮਿਲੇ। ਪਾਵਰ ਆਫ ਸੋਸ਼ਲ ਯੂਨਿਟੀ ਹਮੇਸ਼ਾ ਅਜਿਹੀਆਂ ਵਿਚਾਰਧਾਰਾ ਨੂੰ, ਅਜਿਹੇ ਡਿਸੀਜਨਾਂ ਨੂੰ ਲੈ ਕੇ ਜਿਹੜੀ ਹੈ ਲੋਕਾਂ 'ਚ ਵਿਚਰਦੀ ਹੈ। ਔਰ ਇਹ ਕਾਨੂੰਨ, ਇਹ ਮਤਲਬ ਬੌਂਡ ਦੀ ਜਿਹੜੀ ਸ਼ਰਤ ਰੱਖੀ ਹੈ, ਇਸ ਨੂੰ ਵੀ ਲੈ ਕੇ ਪੰਜਾਬ ਦੇ ਪਿੰਡਾਂ ਵਿੱਚ ਪਹੁੰਚਣਗੇ, ਪੰਜਾਬ ਦੇ ਸ਼ਹਿਰਾਂ ਵਿੱਚ, ਮੁਹੱਲਿਆਂ ਵਿੱਚ, ਔਰ ਲੋਕਾਂ ਦੇ ਨਾਲ ਸੰਪਰਕ ਕਰਨਗੇ ਔਰ ਸਰਕਾਰ ਦੀ ਇਹ ਜਿਹੜੀ ਮਾਰੂ ਨੀਤੀ ਹੈ ਔਰ ਇਸ ਦੇ ਬਾਰੇ ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨਗੇ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਉਹਦੇ ਵਾਸਤੇ ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਜੱਸਲ ਸਾਹਿਬ ਦਾ ਕਿਸ ਤਰ੍ਹਾਂ ਦਾ ਕਮੈਂਟ ਹੈ, ਔਰ ਮੈਂ ਚਾਹੁੰਦਾ ਕਿ ਜੱਸਲ ਸਾਹਿਬ ਜਾਂਦੇ ਜਾਂਦੇ ਇਸ ਤੇ ਇੱਕ ਵਾਰ ਹੋਰ ਕਮੈਂਟ ਜਿਹੜਾ ਉਹ ਜ਼ਰੂਰ ਕਰਨ। ਜੱਸਲ ਸਾਹਿਬ, ਸ਼ਾਰਟ ਸ਼ਬਦਾਂ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਾਰਟ ਸ਼ਬਦਾਂ ਦੇ ਵਿੱਚ ਇਹੋ ਹੀ ਕਹਿਣਾ ਚਾਹੁੰਦਾ ਕਿ ਸਟੂਡੈਂਟ ਜਿਹੜੇ ਆ, ਜਿਨ੍ਹਾਂ ਦੀ ਕੋਈ ਇਨਕਮ ਨਹੀਂ ਹੁੰਦੀ, ਉਹਨਾਂ ਦੇ ਉੱਤੇ ਪੜ੍ਹਾਈ ਲਈ ਕੋਈ ਵੀ ਬੰਦਿਸ਼ ਜਿਹੜੀ ਕੋਈ ਵੀ ਸਰਕਾਰ ਲਾਉਂਦੀ ਹੈ, ਪਾਵਰ ਆਫ ਸੋਸ਼ਲ ਯੂਨਿਟੀ ਉਹਦਾ ਵਿਰੋਧ ਕਰਦੀ ਹੈ। ਕਿਸੇ ਵੀ ਸਟੂਡੈਂਟ ਦੇ ਉੱਤੇ ਨਹੀਂ ਚਾਹੀਦੀ। ਸਟੂਡੈਂਟ ਨੂੰ ਇੰਨੀ ਖੁੱਲ੍ਹ ਹੋਣੀ ਚਾਹੀਦੀ ਕਿ ਉਹ ਜਿੰਨਾ ਪੜ੍ਹਨਾ ਚਾਹੁੰਦਾ, ਗਵਰਨਮੈਂਟ ਉਹਦੇ ਤੇ ਪੈਸਾ ਖਰਚੇ। ਗਵਰਨਮੈਂਟ ਹੋਰ ਟੈਕਸ ਲਾ ਲਵੇ, ਹੋਰ ਪਾਸੇ ਟੈਕਸ ਥੋੜ੍ਹਾ ਆ, ਲੇਕਿਨ ਜੇਕਰ ਕਿਸੇ ਦੀ ਐਜੂਕੇਸ਼ਨ ਲੈਣ ਤੋਂ ਉਹਨੂੰ ਵਾਂਝਾ ਰੱਖਿਆ ਜਾਂਦਾ ਤੇ ਸਮਝ ਲਓ ਗਵਰਨਮੈਂਟ ਆਪਣੇ ਬੱਚਿਆਂ ਨੂੰ ਗੁਲਾਮ ਬਣਾਉਣਾ ਚਾਹੁੰਦੀ ਹੈ। ਦੇਸ਼ ਦੇ ਬਾਸ਼ਿੰਦੇ ਜਿਹੜੇ ਹੈਗੇ ਆ, ਉਹਨਾਂ ਦੇ ਬੱਚਿਆਂ ਨੂੰ ਗੁਲਾਮ ਦੇਖਣਾ ਚਾਹੁੰਦੀ ਹੈ। ਸੋ ਸਟੂਡੈਂਟਾਂ ਦੀ ਪੜ੍ਹਾਈ ਜਿਹੜੀ ਹੈ, ਉਹਦੇ ਤੇ ਕੋਈ ਬੈਨ ਨਹੀਂ ਹੋਣਾ ਚਾਹੀਦਾ। ਮੈਂ ਇਹੋ ਹੀ ਚਾਹੁੰਦਾ।
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਇਸ ਪੂਰੀ ਇੰਟਰਵਿਊ ਨੂੰ ਲੈ ਕੇ ਆਪਣੇ ਕਮੈਂਟ ਜਿਹੜੇ ਹੈ, ਤੁਹਾਨੂੰ ਕੀ ਇਹ ਸਰਕਾਰ ਦੀ ਪਾਲਿਸੀ, ਸਰਕਾਰ ਨੇ ਜਿਹੜੀ ਇਹ ਬੌਂਡ ਦੀ ਸ਼ਰਤ ਰੱਖੀ ਹੈ, ਉਹਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ ਜਾਂ ਅਸਹਿਮਤ ਹੋ, ਇਸ ਬਾਰੇ ਕਮੈਂਟ ਜ਼ਰੂਰ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।